ਇੱਕੀ ਪੰਜ ਸੌ ਉਨੱਤਰ ਉਨੱਤਰ ਚੈੱਕ ਕਰ ਲਿਓ ਜੀ, ਸਹੀ ਹੈ। ਇੱਕ ਵਾਰੀ ਤਾੜੀਆਂ ਮਾਰੋ ਯਾਰ ਮੁੰਡੇ ਦੇ ਲਈ।
ਭਾਈ ਤਾੜੀਆਂ ਮਾਰੋ ਯਾਰ ਖੋਲ ਕੇ ਜ਼ੋਰਦਾਰ,
ਕਿਉਂਕਿ ਇਹ ਮਾਫੀ ਚਾਹੁੰਦਾ ਟਾਈਮ ਨਾਲ ਕੱਢਣਾ ਸੀ, ਪਰ ਇੱਕ ਜਿਵੇਂ ਕਹਿੰਦੇ ਹੁੰਦੇ ਵੀ ਵਾਅਦਾ ਹੋਇਆ ਹੁੰਦਾ ਸਾਰਿਆਂ ਦੇ ਨਾਲ ਵੀ ਅੱਜ ਕੱਢਾਂਗੇ ਕੱਢਾਂਗੇ, ਪਰ ਇਹ ਵੱਡੀ ਟੈਨਸ਼ਨ ਜਿਹੜੀ ਨਿਬੜੀ ਆ। ਇਹ ਬਟਾਰੀ ਤੋਂ ਆਇਆ ਰਾਣਾ ਸਾਹਿਬ ਤੋਂ, ਨਾਂ ਕੀ ਆ ਵੀਰਾ ਤੇਰਾ? ਜੀਤਾ ਬੱਲ ਨਾ ਆਇਆ। ਇਹ ਲਾਲੀ ਬਟਾਰੀ ਦੇ ਪਿੰਡ ਦਾ ਬਹੁਤ ਚੋਟੀ ਦਾ ਖਿਡਾਰੀ, ਪੰਜਾਬ ਰਾਜ ਬਿਜਲੀ ਬੋਰਡ ਦੇ ਲਈ ਖੇਡਿਆ, ਔਰ ਇਹਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ, ਬਹੁਤ ਚੰਗੀ ਗੱਲ ਆ। ਰਾਣਾ ਸਾਹਿਬ ਦੇ ਕੋਲੋਂ ਜਿਵੇਂ ਕਹਿੰਦੇ ਹੁੰਦਾ ਵੀ ਇੱਕ ਬੰਦੇ ਦੀ ਇੱਕ ਆਸ ਨਹੀਂ ਛੱਡਣੀ ਚਾਹੀਦੀ, ਤੇ ਇਹਨੇ ਆਸ ਨਹੀਂ ਛੱਡੀ, ਇਹ ਬੈਠਾ ਰਿਹਾ, ਤੇ ਹੁਣ ਤਾਂ ਮੈਨੂੰ ਲੱਗਦਾ ਸਿੱਧਾ ਬਟਾਰੀ ਨੂੰ ਖਿੱਚੇਗਾ ਨਾ, ਇਹ ਵੇਖ ਕੇ ਜਾਏਗਾ। ਕਿਸਮਤ ਤੇਰੀ ਵੀ ਚੰਗੀ ਆ, ਕੱਲ ਨੂੰ ਟਰੈਕਟਰ ਵੀ ਨਿਕਲ ਸਕਦਾ ਹੈ, ਕੱਲ ਨੂੰ ਹਾਰਲੇ ਵੀ ਨਿਕਲ ਸਕਦਾ ਹੈ, ਕੱਲ ਨੂੰ ਮੋਟਰਸਾਈਕਲ ਵੀ ਨਿਕਲ ਸਕਦਾ ਹੈ, ਕੱਲ ਨੂੰ ਸਕੂਟਰੀ ਵੀ ਨਿਕਲ ਸਕਦੀ ਹੈ। ਹੁਣ ਫਿਰ ਦੋ ਸ਼ਬਦ ਬੋਲ ਕੇ ਦੱਸ ਕਿੰਨੀ ਕੁ ਖੁਸ਼ੀ ਆ, ਭੁਲੱਥ ਦੇ ਮੇਲੇ ਤੇ ਆਇਆ ਤੇ ਕਿੰਨਾ ਕੁ ਖੁਸ਼ ਹੋ ਕੇ ਆਇਆ ਸੀ ਤੇ ਹੁਣ ਕਿੰਨਾ ਕੁ ਖੁਸ਼?
ਬਹੁਤ ਗੁੱਸਾ ਆ ਗਿਆ ਸੀ, ਕੰਮ ਤਾਂ ਤਿੰਨ ਛੁੱਟੀਆਂ ਕਰਕੇ ਆਏ ਸੀ ਵੀਰੇ।
ਕੰਮ ਕੀ ਕਰਦਾ?
ਕੱਪੜੇ ਦਾ ਕੰਮ ਕਰਦੇ ਆ।
ਆ ਵਾਹ ਓਏ ਸ਼ਾਬਾਸ਼, ਹੁਣ ਤਾਂ ਘਰ ਦੇ ਵੀ ਕਹਿੰਦੇ ਹੋਣਗੇ ਵੀ ਠੀਕ ਹੈ। ਕੋਚ ਸਾਹਿਬ ਉਹਨਾਂ ਕੋਲੇ, ਕੋਚ ਸਾਹਿਬ ਫੜਾਓ ਮੁੰਡੇ ਨੂੰ ਚਾਬੀਆਂ। ਸਨੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ। ਇਹ ਇਹ ਕੈਂਸਲ ਕਰਨੀਆਂ ਨਾ ਪਰਚੀਆਂ, ਕਿਵੇਂ ਕਰਨਾ? ਇਹ ਤਾਂ ਕੈਂਸਲ ਹੋ ਗਿਆ ਨਾ, ਇਹ ਤਾਂ ਨਿਕਲ ਗਿਆ ਹੁਣ। ਨਹੀਂ ਇਹ ਤਾਂ ਨਹੀਂ, ਆਹ ਪਰਚੀਆਂ ਦੀ ਗੱਲ ਕਰਦਾ ਮੈਂ, ਇਹ ਫਿਰ ਦੁਬਾਰਾ ਨਿਕਲ ਸਕਦੀਆਂ ਕੱਲ ਨੂੰ। ਇਹ ਨਿਕਲ ਗਿਆ ਹੁਣ। ਆਇਆ ਵੀ ਸੁਣਿਆ ਰਾਣਾ ਆ ਬੰਦੇ ਨੇ ਯਾਰ ਸਿਰਾ ਕਰਾਤਾ। ਕੋਚ ਸਾਹਿਬ ਕੋਲੇ ਖੜ ਕੇ ਚਾਬੀਆਂ ਦਿਓ ਤੁਸੀਂ। ਬਹੁਤ ਬਹੁਤ ਧੰਨਵਾਦ। ਆਓ ਜੀ ਸਨੀ, ਆ ਜਾਓ ਸਾਰੇ ਮੇਰਾ ਭਰਾ, ਸਾਰੇ ਮੇਰੇ ਵੀਰ ਆ ਜਾਓ। ਸੋ ਇਹ ਬਟਾਰੀ ਰਾਣਾ ਸਾਹਿਬ ਦੇ ਵਿੱਚ ਮੋਟਰਸਾਈਕਲ ਚਲਿਆ ਗਿਆ। ਸੰਤ ਈਸਰ ਸਿੰਘ ਦੀ ਧਰਤੀ ਤੇ ਇਦੋਂ ਵੱਡਾ ਕੀ ਹੋ ਸਕਦਾ ਹੈ? ਸੋ ਬਹੁਤ ਵੱਡੀ ਮਾਣ ਵਾਲੀ ਗੱਲ ਆ। ਇਹ ਸਾਡਾ ਭਰਾ ਕੱਪੜੇ ਦਾ ਕੰਮ ਕਰਦਾ, ਕਹਿੰਦਾ ਮੈਂ ਤਿੰਨ ਦਿਹਾੜੀਆਂ ਜਿਹੜੀਆਂ ਤਿੰਨ ਛੁੱਟੀਆਂ ਲਈਆਂ। ਸੋ ਜਿਵੇਂ ਕਹਿੰਦੇ ਹੁੰਦੇ ਆ ਵੀ ਪ੍ਰਮਾਤਮਾ ਹਾਜ਼ਰ ਨਾਜ਼ਰ ਹੈ ਮੇਰੇ ਵੀਰੋ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਬਹੁਤ ਖੁਸ਼ੀ ਹੋਈ ਵੀਰਾ ਤੈਨੂੰ ਮੋਟਰਸਾਈਕਲ ਨਿਕਲਿਆ ਔਰ ਆ ਮਾਨ ਸਨਮਾਨ ਜਿਹੜਾ ਤੈਨੂੰ ਭੁਲੱਥਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ। ਤੁੰਨਾ ਜੀ ਇਹ ਵੱਡੀ ਗੱਲ ਆ, ਔਰ Kabaddi ਕੱਪ ਤੋਂ ਜਾ ਰਿਹਾ ਹੈ, ਕੋਈ ਵੀ ਨਾਰਾਜ਼ ਨਹੀਂ ਜਾਊਗਾ। ਔਰ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। Kabaddi ਜਿੰਦਾਬਾਦ, ਇਹ ਖੇਡ Kabaddi ਇਸੇ ਤਰ੍ਹਾਂ ਸਾਰਿਆਂ ਨੂੰ ਖੁਸ਼ ਰੱਖੇ। ਔਰ ਸਾਡਾ ਸਮੁੱਚਾ ਜਿਹੜਾ ਭੁਲੱਥ ਨਗਰ, ਭੁਲੱਥ ਦੀ ਕਮੇਟੀ ਔਰ ਬੱਲ ਪ੍ਰੋਡਕਸ਼ਨ ਔਰ ਬੱਲ ਪਰਿਵਾਰ, ਜਿੰਨੇ ਵੀ ਇਸ ਮੇਰੇ ਵੀਰੋ ਸੰਸਥਾ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕਬਾਦ ਆ। ਦੂਜੇ ਦਿਨ ਦਾ ਮੇਲਾ ਵੀ ਸਫਲ ਹੋਇਆ। ਲੇਟ ਹੋ ਗਿਆ, ਮਾਫੀ ਚਾਹੁੰਦੇ ਆ, ਕਿਸੇ ਨੂੰ ਨਾਰਾਜ਼ ਕਰਕੇ ਨਹੀਂ ਮੋੜਿਆ, ਪਰ ਆਹ ਮੁੰਡੇ ਨੂੰ ਮੋਟਰਸਾਈਕਲ ਨਿਕਲਿਆ ਬੁਲਟ, ਉਸ ਤੋਂ ਵੱਡੀ ਗੱਲ ਹੋਈ। ਬਹੁਤ ਬਹੁਤ ਮੁਬਾਰਕਾਂ ਸੋਹਣਿਆ ਤੇਰੇ ਪਰਿਵਾਰ ਨੂੰ। ਹੁਣ ਮਾਰਦੇ ਕਹਿ ਕੇ ਤੇ ਦੇ ਦੇ ਗੇੜਾ ਤੇ ਫਿਰ ਕਹਿੰਦਾ ਕੱਲ ਨੂੰ ਮੇਲਾ ਵੇਖ ਕੇ ਜਾਊਂਗਾ। ਬਹੁਤ ਬਹੁਤ ਧੰਨਵਾਦ।